ਹੁਣ ਅਮੀਰਾਂ ਨੂੰ ਨਹੀਂ ਮਿਲੇਗੀ ਮੁਫਤ ਬਿਜਲੀ, ਸਬਸਿਡੀ ਵੀ ਹੋਵੇਗੀ ਬੰਦ। ਜੀ ਹਾਂ, ਇਹ ਖਬਰ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਅਮੀਰਾਂ ਦੇ ਵੱਲੋਂ ਬਿਜਲੀ ਦੀ ਮੁਫਤ ਸਹੂਲਤ ਹੈ ਜੋ ਲਈ ਜਾ ਰਹੀ ਹੈ। ਜੀ ਹਾਂ, ਸੋ ਹੁਣ ਅਮੀਰਾਂ ਨੂੰ ਮੁਫਤ ਬਿਜਲੀ ਹੈ ਜੋ ਨਹੀਂ ਮਿਲੇਗੀ ਤੇ ਸਬਸਿਡੀ ਵੀ ਬੰਦ ਕਰ ਦਿੱਤੀ ਜਾਵੇਗੀ। ਸੋ ਕਿਸ ਸੂਬੇ ਦੇ ਲਈ ਇਹ ਕਿਹਾ ਗਿਆ ਹੈ, ਸੋ ਇਹ ਵੀ ਤੁਹਾਨੂੰ ਦੱਸਦੇ ਹਾਂ। ਸੋ ਦੱਸ ਦਈਏ ਕਿ ਇਹ ਜੋ ਖਬਰ ਹੈ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨਾਲ ਜੁੜੀ ਖਬਰ ਹੈ। ਹਿਮਾਚਲ ਕੈਬਨਿਟ 'ਚ ਅਮੀਰਾਂ ਲਈ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਬੰਦ ਕਰਨ ਦਾ ਫੈਸਲਾ ਲਿਆ ਗਿਆ ਹੈ। ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦੀ ਪ੍ਰਧਾਨਗੀ 'ਚ ਹੋਈ ਬੈਠਕ 'ਚ ਫੈਸਲਾ ਲਿਆ ਗਿਆ ਕਿ ਹੁਣ ਇੱਕ ਪਰਿਵਾਰ ਇੱਕ ਮੀਟਰ ਦੇ ਆਧਾਰ ਤੇ ਸਾਰੇ ਖਪਤਕਾਰਾਂ ਨੂੰ ਬਿਜਲੀ ਮਿਲੇਗੀ। ਕੈਬਨਿਟ ਦੇ ਫੈਸਲੇ ਦੀ ਜਾਣਕਾਰੀ ਦਿੰਦਿਆਂ ਮੰਤਰੀ ਹਰਸ਼ਵਰਧਨ ਚੌਹਾਨ ਨੇ ਕਿਹਾ ਕਿ ਬਿਜਲੀ ਬੋਰਡ ਘਾਟੇ ਚੱਲ ਰਿਹਾ, ਬੋਰਡ ਕੋਲ ਕਰਮਚਾਰੀ ਨੂੰ ਤਨਖਾਹ ਦੇਣ ਲਈ ਵੀ ਪੈਸਾ ਨਹੀਂ ਹੈ। ਪਿਛਲੀ ਸਰਕਾਰ ਵੱਲੋਂ ਬਿਜਲੀ ਤੇ ਦਿੱਤੀ ਗਈ ਸਬਸਿਡੀ ਦੀਆਂ ਦੇਣਦਾਰੀਆਂ ਵੀ ਸਰਕਾਰ ਨੂੰ ਚੁਕਾਉਣੀਆਂ ਪੈ ਰਹੀਆਂ ਨੇ। ਉਹਨਾਂ ਕਿਹਾ ਕਿ ਬੋਰਡ ਦੇ ਘਾਟੇ ਨੂੰ ਵੇਖਦਿਆਂ ਸਰਕਾਰ ਨੇ ਸੂਬੇ ਦੇ ਸਾਧਨ ਸੰਪੰਨ ਲੋਕਾਂ ਨੂੰ bijli subsidy ਦੇ ਘੇਰੇ ਤੋਂ ਬਾਹਰ ਕਰਨ ਦਾ ਫੈਸਲਾ ਲਿਆ। ਉਹਨਾਂ ਦੱਸਿਆ ਇਸ ਦੇ ਨਾਲ ਹੀ ਏ ਅਤੇ ਬੀ ਸ਼੍ਰੇਣੀ ਦੇ ਸਰਕਾਰੀ ਠੇਕੇਦਾਰਾਂ ਤੋਂ ਵੀ bijli subsidy ਵਾਪਸ ਲੈਣ ਦਾ ਫੈਸਲਾ ਲਿਆ ਗਿਆ। ਇਸ ਤੋਂ ਇਲਾਵਾ ਉਹ ਸਾਰੇ ਲੋਕ ਜੋ ਇਨਕਮ ਟੈਕਸ ਦਾ ਭੁਗਤਾਨ ਕਰਦੇ ਨੇ, ਉਹ ਵੀ ਸਬਸਿਡੀ ਦੇ ਘੇਰੇ ਤੋਂ ਬਾਹਰ ਹੋਣਗੇ। ਭਾਵ ਇਹਨਾਂ ਸਾਰੇ ਲੋਕਾਂ ਨੂੰ ਹੁਣ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਨਵੀਂ ਨਹੀਂ ਮਿਲੇਗੀ, ਇੱਕ ਪਰਿਵਾਰ ਦੇ ਇੱਕ ਹੀ ਬਿਜਲੀ ਮੀਟਰ ਤੇ ਸਬਸਿਡੀ ਦਿੱਤੀ ਜਾਵੇਗੀ। ਹੁਣ ਅਮੀਰਾਂ ਨੂੰ ਨਹੀਂ ਮਿਲੇਗੀ ਮੁਫਤ ਬਿਜਲੀ, ਸਬਸਿਡੀ ਵੀ ਹੋਵੇਗੀ ਬੰਦ। ਜੀ ਹਾਂ, ਇਹ ਖਬਰ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਅਮੀਰਾਂ ਦੇ ਵੱਲੋਂ ਬਿਜਲੀ ਦੀ ਮੁਫਤ ਸਹੂਲਤ ਹੈ ਜੋ ਲਈ ਜਾ ਰਹੀ ਹੈ। ਜੀ ਹਾਂ, ਸੋ ਹੁਣ ਅਮੀਰਾਂ ਨੂੰ ਮੁਫਤ ਬਿਜਲੀ ਹੈ ਜੋ ਨਹੀਂ ਮਿਲੇਗੀ ਤੇ ਸਬਸਿਡੀ ਵੀ ਬੰਦ ਕਰ ਦਿੱਤੀ ਜਾਵੇਗੀ। ਸੋ ਕਿਸ ਸੂਬੇ ਦੇ ਲਈ ਇਹ ਕਿਹਾ ਗਿਆ ਹੈ, ਸੋ ਇਹ ਵੀ ਤੁਹਾਨੂੰ ਦੱਸਦੇ ਹਾਂ। ਸੋ ਦੱਸ ਦਈਏ ਕਿ ਇਹ ਜੋ ਖਬਰ ਹੈ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨਾਲ ਜੁੜੀ ਖਬਰ ਹੈ। ਹਿਮਾਚਲ ਕੈਬਨਿਟ 'ਚ ਅਮੀਰਾਂ ਲਈ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਬੰਦ ਕਰਨ ਦਾ ਫੈਸਲਾ ਲਿਆ ਗਿਆ ਹੈ। ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦੀ ਪ੍ਰਧਾਨਗੀ 'ਚ ਹੋਈ ਬੈਠਕ 'ਚ ਫੈਸਲਾ ਲਿਆ ਗਿਆ ਕਿ ਹੁਣ ਇੱਕ ਪਰਿਵਾਰ ਇੱਕ ਮੀਟਰ ਦੇ ਆਧਾਰ ਤੇ ਸਾਰੇ ਖਪਤਕਾਰਾਂ ਨੂੰ ਬਿਜਲੀ ਮਿਲੇਗੀ। ਕੈਬਨਿਟ ਦੇ ਫੈਸਲੇ ਦੀ ਜਾਣਕਾਰੀ ਦਿੰਦਿਆਂ ਮੰਤਰੀ ਹਰਸ਼ਵਰਧਨ ਚੌਹਾਨ ਨੇ ਕਿਹਾ ਕਿ ਬਿਜਲੀ ਬੋਰਡ ਘਾਟੇ ਚੱਲ ਰਿਹਾ, ਬੋਰਡ ਕੋਲ ਕਰਮਚਾਰੀ ਨੂੰ ਤਨਖਾਹ ਦੇਣ ਲਈ ਵੀ ਪੈਸਾ ਨਹੀਂ ਹੈ। ਪਿਛਲੀ ਸਰਕਾਰ ਵੱਲੋਂ ਬਿਜਲੀ ਤੇ ਦਿੱਤੀ ਗਈ ਸਬਸਿਡੀ ਦੀਆਂ ਦੇਣਦਾਰੀਆਂ ਵੀ ਸਰਕਾਰ ਨੂੰ ਚੁਕਾਉਣੀਆਂ ਪੈ ਰਹੀਆਂ ਨੇ। ਉਹਨਾਂ ਕਿਹਾ ਕਿ ਬੋਰਡ ਦੇ ਘਾਟੇ ਨੂੰ ਵੇਖਦਿਆਂ ਸਰਕਾਰ ਨੇ ਸੂਬੇ ਦੇ ਸਾਧਨ ਸੰਪੰਨ ਲੋਕਾਂ ਨੂੰ bijli subsidy ਦੇ ਘੇਰੇ ਤੋਂ ਬਾਹਰ ਕਰਨ ਦਾ ਫੈਸਲਾ ਲਿਆ। ਉਹਨਾਂ ਦੱਸਿਆ ਇਸ ਦੇ ਨਾਲ ਹੀ ਏ ਅਤੇ ਬੀ ਸ਼੍ਰੇਣੀ ਦੇ ਸਰਕਾਰੀ ਠੇਕੇਦਾਰਾਂ ਤੋਂ ਵੀ bijli subsidy ਵਾਪਸ ਲੈਣ ਦਾ ਫੈਸਲਾ ਲਿਆ ਗਿਆ। ਇਸ ਤੋਂ ਇਲਾਵਾ ਉਹ ਸਾਰੇ ਲੋਕ ਜੋ ਇਨਕਮ ਟੈਕਸ ਦਾ ਭੁਗਤਾਨ ਕਰਦੇ ਨੇ, ਉਹ ਵੀ ਸਬਸਿਡੀ ਦੇ ਘੇਰੇ ਤੋਂ ਬਾਹਰ ਹੋਣਗੇ। ਭਾਵ ਇਹਨਾਂ ਸਾਰੇ ਲੋਕਾਂ ਨੂੰ ਹੁਣ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਨਵੀਂ ਨਹੀਂ ਮਿਲੇਗੀ, ਇੱਕ ਪਰਿਵਾਰ ਦੇ ਇੱਕ ਹੀ ਬਿਜਲੀ ਮੀਟਰ ਤੇ ਸਬਸਿਡੀ ਦਿੱਤੀ ਜਾਵੇਗੀ। ਹੁਣ ਅਮੀਰਾਂ ਨੂੰ ਨਹੀਂ ਮਿਲੇਗੀ ਮੁਫਤ ਬਿਜਲੀ, ਸਬਸਿਡੀ ਵੀ ਹੋਵੇਗੀ ਬੰਦ। ਜੀ ਹਾਂ, ਇਹ ਖਬਰ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਅਮੀਰਾਂ ਦੇ ਵੱਲੋਂ ਬਿਜਲੀ ਦੀ ਮੁਫਤ ਸਹੂਲਤ ਹੈ ਜੋ ਲਈ ਜਾ ਰਹੀ ਹੈ। ਜੀ ਹਾਂ, ਸੋ ਹੁਣ ਅਮੀਰਾਂ ਨੂੰ ਮੁਫਤ ਬਿਜਲੀ ਹੈ ਜੋ ਨਹੀਂ ਮਿਲੇਗੀ ਤੇ ਸਬਸਿਡੀ ਵੀ ਬੰਦ ਕਰ ਦਿੱਤੀ ਜਾਵੇਗੀ। ਸੋ ਕਿਸ ਸੂਬੇ ਦੇ ਲਈ ਇਹ ਕਿਹਾ ਗਿਆ ਹੈ, ਸੋ ਇਹ ਵੀ ਤੁਹਾਨੂੰ ਦੱਸਦੇ ਹਾਂ। ਸੋ ਦੱਸ ਦਈਏ ਕਿ ਇਹ ਜੋ ਖਬਰ ਹੈ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨਾਲ ਜੁੜੀ ਖਬਰ ਹੈ। ਹਿਮਾਚਲ ਕੈਬਨਿਟ 'ਚ ਅਮੀਰਾਂ ਲਈ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਬੰਦ ਕਰਨ ਦਾ ਫੈਸਲਾ ਲਿਆ ਗਿਆ ਹੈ। ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦੀ ਪ੍ਰਧਾਨਗੀ 'ਚ ਹੋਈ ਬੈਠਕ 'ਚ ਫੈਸਲਾ ਲਿਆ ਗਿਆ ਕਿ ਹੁਣ ਇੱਕ ਪਰਿਵਾਰ ਇੱਕ ਮੀਟਰ ਦੇ ਆਧਾਰ ਤੇ ਸਾਰੇ ਖਪਤਕਾਰਾਂ ਨੂੰ ਬਿਜਲੀ ਮਿਲੇਗੀ।
ਕੈਬਨਿਟ ਦੇ ਫੈਸਲੇ ਦੀ ਜਾਣਕਾਰੀ ਦਿੰਦਿਆਂ ਮੰਤਰੀ ਹਰਸ਼ਵਰਧਨ ਚੌਹਾਨ ਨੇ ਕਿਹਾ ਕਿ ਬਿਜਲੀ ਬੋਰਡ ਘਾਟੇ ਚੱਲ ਰਿਹਾ, ਬੋਰਡ ਕੋਲ ਕਰਮਚਾਰੀ ਨੂੰ ਤਨਖਾਹ ਦੇਣ ਲਈ ਵੀ ਪੈਸਾ ਨਹੀਂ ਹੈ। ਪਿਛਲੀ ਸਰਕਾਰ ਵੱਲੋਂ ਬਿਜਲੀ ਤੇ ਦਿੱਤੀ ਗਈ ਸਬਸਿਡੀ ਦੀਆਂ ਦੇਣਦਾਰੀਆਂ ਵੀ ਸਰਕਾਰ ਨੂੰ ਚੁਕਾਉਣੀਆਂ ਪੈ ਰਹੀਆਂ ਨੇ। ਉਹਨਾਂ ਕਿਹਾ ਕਿ ਬੋਰਡ ਦੇ ਘਾਟੇ ਨੂੰ ਵੇਖਦਿਆਂ ਸਰਕਾਰ ਨੇ ਸੂਬੇ ਦੇ ਸਾਧਨ ਸੰਪੰਨ ਲੋਕਾਂ ਨੂੰ bijli subsidy ਦੇ ਘੇਰੇ ਤੋਂ ਬਾਹਰ ਕਰਨ ਦਾ ਫੈਸਲਾ ਲਿਆ। ਉਹਨਾਂ ਦੱਸਿਆ, ਇਸ ਦੇ ਨਾਲ ਹੀ ਏ ਅਤੇ ਬੀ ਸ਼੍ਰੇਣੀ ਦੇ ਸਰਕਾਰੀ ਠੇਕੇਦਾਰਾਂ ਤੋਂ ਵੀ bijli subsidy ਵਾਪਸ ਲੈਣ ਦਾ ਫੈਸਲਾ ਲਿਆ ਗਿਆ। ਇਸ ਤੋਂ ਇਲਾਵਾ ਉਹ ਸਾਰੇ ਲੋਕ ਜੋ ਇਨਕਮ ਟੈਕਸ ਦਾ ਭੁਗਤਾਨ ਕਰਦੇ ਨੇ, ਉਹ ਵੀ ਸਬਸਿਡੀ ਦੇ ਘੇਰੇ ਤੋਂ ਬਾਹਰ ਹੋਣਗੇ। ਭਾਵ ਇਹਨਾਂ ਸਾਰੇ ਲੋਕਾਂ ਨੂੰ ਹੁਣ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਨਵੀਂ ਨਹੀਂ ਮਿਲੇਗੀ, ਇੱਕ ਪਰਿਵਾਰ ਦੇ ਇੱਕ ਹੀ ਬਿਜਲੀ ਮੀਟਰ ਤੇ ਸਬਸਿਡੀ ਦਿੱਤੀ ਜਾਵੇਗੀ।